ਸਤਿ ਸ੍ਰੀ ਅਕਾਲ ਜੀ। ਮੈਂ Surinder Paul dhillon ਦਬੜੀ ਖੰਨਾ, ਮੇਰੇ ਪਿੰਡ ਮੇਰੀ ਦੁਨੀਆ ਵਾਸਤੇ ਬੋਲ ਰਿਹਾ। ਸਾਡਾ ਅੱਜ ਦਾ ਵਿਸ਼ਾ ਹੁਣੇ-ਹੁਣੇ ਹੋਣ ਵਾਲੀ ਤਰਨਤਾਰਨ ਜਿਮਨੀ ਚੋਣ ਹੈ, ਜਿਹਦਾ ਆਖਰੀ ਦਿਨ, ਚੋਣ ਵਾਲਾ ਦਿਨ ਬਹੁਤ ਨੇੜੇ ਆ ਰਿਹਾ ਤੇ ਜਿੰਨਾ ਨੇੜੇ ਆ ਰਿਹਾ ਉਨਾ ਹੀ ਮਾਹੌਲ ਭਖੀ ਜਾ ਰਿਹਾ। ਇਹ ਚੋਣ ਇਸ ਕਰਕੇ ਹੋਈ ਸੀ ਕਿ ਇੱਥੋਂ ਦਾ ਆਪ MLA ਦੀ ਮੌਤ ਹੋ ਗਈ ਸੀ ਤੇ ਉਸ ਦੇ ਮੌਤ ਕਰਕੇ ਸੀਟ ਖਾਲੀ ਹੋ ਗਈ ਤੇ ਉਸ ਖਾਲੀ ਸੀਟ ਉੱਤੇ ਹੁਣ ਚੋਣ ਵਾਪਸ ਹੋ ਰਹੀ ਹੈ। ਇਸ ਚੋਣ ਬਾਰੇ ਦੋ ਗੱਲਾਂ ਪਹਿਲਾਂ ਹੀ ਕਹਿ ਦੇਣੀਆਂ ਚਾਹੀਦੀਆਂ। ਪਹਿਲੀ ਗੱਲ ਤਾਂ ਇਹ ਕਿ ਇਸ ਚੋਣ ਦੇ ਨਾਲ ਜਿਹੜਾ ਵਿਧਾਨ ਸਭਾ ਦਾ ਗਣਿਤ ਹੈ, ਉਸ ਨਾਲ ਕੋਈ ਫਰਕ ਨਹੀਂ ਪੈਣਾ। ਕਿਉਂ? ਕਿਉਂਕਿ ਇਸ ਵਿਧਾਨ ਸਭਾ ਵਿੱਚ ਇਸ ਵੇਰ ਆਮ ਆਦਮੀ ਪਾਰਟੀ ਕੋਲੇ ਆਪਣੀ ਸਿੰਪਲ ਮੈਜੋਰਟੀ ਤੋਂ ਲੈ ਕੇ ਆਮ ਬਹੁ ਤੋਂ ਲੈ ਕੇ ਕਿਤੇ ਜ਼ਿਆਦਾ MLA ਮੌਜੂਦ ਨੇ, ਵਿਧਾਇਕ ਵੱਧ ਨੇ। ਚਾਹੀਦੇ ਆ 60-65, ਪਰ ਹੈ ਇਹਨਾਂ ਕੋਲ 90 ਤੋਂ ਵੀ ਜ਼ਿਆਦਾ ਨੇ, 92 ਨੇ, 93 ਨੇ, ਕਿੰਨੇ ਨੇ, ਕੀ ਫਰਕ ਪੈਂਦਾ। ਪਰ ਇਸ ਦਾ ਜੇ ਇਹ ਚੋਣ ਆਮ ਆਦਮੀ ਪਾਰਟੀ ਜਿੱਤ ਵੀ ਜਾਂਦੀ ਹੈ ਤਾਂ ਉਹ ਇੰਨੇ ਹੋਰ ਵਿਧਾਇਕਾਂ 'ਚ ਇੱਕ ਵਿਧਾਇਕ ਹੋਰ ਰਲ ਜੂਗਾ। ਜੇ ਨਹੀਂ ਜਿੱਤ ਜਾਂਦੀ ਤਾਂ ਵੀ ਆਮ ਆਦਮੀ ਪਾਰਟੀ ਕੋਲ ਵਿਧਾਇਕ ਬਹੁਤ ਨੇ, ਕੋਈ ਫਰਕ ਨਹੀਂ ਪੈਂਦਾ। ਦੂਜੀ ਗੱਲ ਕਿ ਦੂਜੀ ਜਿਹੜੀ ਪਾਰਟੀ ਕਾਂਗਰਸ ਹੈ, ਉਹਨਾਂ ਕੋਲੇ ਇੰਨੇ ਥੋੜ੍ਹੇ ਵਿਧਾਇਕ ਨੇ, 19-20 ਨੇ, 18-19 ਨੇ, ਉਹ ਵੀ ਜੇ ਇੱਕ ਹੋਰ ਰਲ ਜਾਂਦੇ ਉਹਨਾਂ ਨਾਲ, ਇੱਕ ਇਹ ਜਿੱਤ ਵੀ ਜਾਣ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਸਰਕਾਰ 'ਤੇ ਉਹ ਕੋਈ ਅਸਰ ਪਾਉਣ ਜੋਗੀ ਗਿਣਤੀ ਨਹੀਂ ਬਣਦੀ। ਦੂਜੀ ਗੱਲ ਜਿਹੜੀ ਬੜੀ ਹੀ ਮਹੱਤਵਪੂਰਨ ਹੈ, ਉਹ ਇਹ ਹੈ ਕਿ ਇਹ ਚੋਣ ਇੱਕ ਐਸੀ ਚੋਣ ਹੈ ਜਿਹਦੇ 'ਚ ਕੋਈ ਵਿਚਾਰਧਾਰਕ ਨਾ ਤਾਂ ਆਧਾਰ ਹੈ ਇਹਦਾ ਤੇ ਨਾ ਹੀ ਵਿਰੋਧ ਹੈ। ਵਿਚਾਰਧਾਰਾ ਤਾਂ ਗਾਇਬ ਹੀ ਹੋ ਗਈ, ਮੁੱਦਾ ਹੀ ਕੋਈ ਨਹੀਂ ਤੇ ਨਾ ਹੀ ਕੋਈ ਹੋਰ ਮੁੱਦਾ ਹੀ ਇਹੋ ਜਿਹਾ ਜਿਹੜਾ ਕਿ ਪੰਜਾਬ ਨਾਲ ਸੰਬੰਧਿਤ ਜਾਂ ਪੰਜਾਬ ਦੀਆਂ ਜਿੰਨੀਆਂ ਸਮੱਸਿਆਵਾਂ ਉਹਨਾਂ ਨਾਲ ਸੰਬੰਧਿਤ ਕੋਈ ਬਹੁਤ ਹੀ ਜ਼ਰੂਰੀ ਹੋਵੇ, ਉਹ ਮੁੱਦਾ ਵੀ ਕੋਈ ਉਛਾਲਿਆ ਨਹੀਂ ਜਾ ਰਿਹਾ। ਸਿਰਫ ਇੱਕੋ ਗੱਲ ਹੈ ਕਿ ਚੋਣ ਲੜਨੀ ਹੈ ਤੇ ਤਿੰਨ ਪਾਰਟੀਆਂ ਮੈਦਾਨ 'ਚ ਨੇ, ਇੱਕ ਆਜ਼ਾਦ ਉਮੀਦਵਾਰ ਵੀ ਹੈ ਤੇ ਤਿੰਨੇ ਪਾਰਟੀਆਂ ਦਾ ਇਹ ਜ਼ੋਰ ਹੈ ਕਿ ਕਿਵੇਂ ਨਾ ਕਿਵੇਂ, ਕਿਵੇਂ ਨਾ ਕਿਵੇਂ ਉਹ ਜਿੱਤ ਜਾਣ। ਕੋਈ ਮੁੱਦਾ ਨਹੀਂ, ਕੋਈ ਵਿਚਾਰਧਾਰਕ ਵਖਰੇਵਾਂ ਨਹੀਂ, ਕੋਈ ਵਿਚਾਰਧਾਰਕ ਲੜਾਈ ਨਹੀਂ, ਕੋਈ ਵਿਰੋਧ ਨਹੀਂ, ਬਸ ਮਸਲਾ ਇੱਕੋ ਹੀ ਹੈ ਕਿ ਚੋਣ ਜਿੱਤ ਲਈ ਜਾਵੇ। ਇਹਦਾ ਕਿਉਂ ਹੈ? ਕਿਉਂ ਮੁੱਦੇ ਗਾਇਬ ਹੈ? ਕਿਉਂ ਚੋਣ ਜਿੱਤਣੀ ਇੰਨੀ ਮਹੱਤਵਪੂਰਨ ਬਣ ਗਈ ਹੈ? ਕਿਉਂ ਇਸ 'ਤੇ ਇੰਨਾ ਜ਼ੋਰ ਲੱਗ ਰਿਹਾ ਕਿ ਚੋਣ ਜਿੱਤੀ ਜਾਵੇ? ਇਸ ਦਾ ਵੀ ਕਾਰਨ ਦੋ ਤਿੰਨ ਨੇ।
ਪਹਿਲਾਂ ਤਾਂ ਇਹ ਕਿ ਇਹ ਜਿਹੜੀ ਚੋਣ ਹੈ, ਇਸ ਨੇ 2027 ਦੀਆਂ ਚੋਣਾਂ ਦਾ ਨੈਰੇਟਿਵ ਸੈੱਟ ਕਰ ਦੇਣਾ, ਇਹਨੇ ਇੱਕ ਰਾਹ ਬਣਾ ਦੇਣਾ ਹੈ, ਇੱਕ ਟ੍ਰੈਂਡ ਚਾਲੂ ਕਰ ਦੇਣਾ ਹੈ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਵਿੱਚ ਕਿਹੜੀ ਪਾਰਟੀ ਕਿਵੇਂ ਪਰਫਾਰਮ ਕਰੇਗੀ, ਇਸ ਗੱਲ 'ਤੇ ਡਿਪੈਂਡ ਕਰਦਾ ਹੈ ਕਿ ਇਹਨਾਂ ਚੋਣਾਂ ਵਿੱਚ ਉਸ ਪਾਰਟੀ ਨੇ ਕੀ ਕੀਤਾ ਅਤੇ ਕੀ ਕਰ ਸਕਦੀ ਸੀ। ਜੇ ਕੁਛ ਨਹੀਂ ਕਰ ਸਕੇ ਤਾਂ ਕਿਉਂ ਨਹੀਂ ਕਰ ਸਕੇ। ਇਸ 'ਤੇ ਇੱਕ ਬੜੇ ਮੰਥਨ ਹੋਣਾ ਚੋਣਾਂ ਤੋਂ ਬਾਅਦ ਕਿ ਜਿਹੜੀਆਂ ਆਉਣ ਵਾਲੀਆਂ 2027 ਦੀਆਂ ਚੋਣਾਂ ਹੈ, ਉਹਦੇ ਵਾਸਤੇ ਕੀ ਕੀਤਾ ਜਾਵੇ, ਇਹਨਾਂ ਚੋਣਾਂ 'ਚ ਕੀ ਨਹੀਂ ਕੀਤਾ ਜਾ ਸਕੇ, ਉਹ ਉਦੋਂ ਕੀਤਾ ਜਾਵੇ। ਦੂਜੀ ਗੱਲ ਕਿ ਇਹ ਜਿਹੜੇ ਚੋਣ ਹੈ, ਇਹਦੇ 'ਚ ਤਿੰਨੇ ਹੀ ਪਾਰਟੀਆਂ ਇਹ ਮਾਪ ਰਹੀਆਂ ਕਿ ਉਹ ਕਿੰਨੇ ਕਿੰਨੇ ਪਾਣੀ 'ਚ ਹੈ, ਕਿੰਨੀ ਸਪੋਰਟ ਉਹਨਾਂ 'ਚ ਲੋਕਾਂ 'ਚ ਹਾਸਲ ਹੈ, ਲੋਕਾਂ ਤੋਂ ਕਿੰਨੀਆਂ ਵੋਟਾਂ ਬਟੋਰ ਸਕਦੇ ਹੈ, ਕਿੰਨੀਆਂ ਵੱਧ ਤੋਂ ਵੱਧ ਵੋਟਾਂ ਲੈ ਸਕਦੇ ਹੈ। ਅਤੇ ਇਹ ਜਿਹੜਾ ਨੈਰੇਟਿਵ ਹੈ ਤਾਂ ਇਹ ਮਹੱਤਵਪੂਰਨ ਹੈ, ਕਿਉਂਕਿ ਜਿਹੜੀ ਉਹ 2027 ਦੀਆਂ ਚੋਣਾਂ ਵਿੱਚ ਸਟ੍ਰੈਟਜੀ ਬਣਨੀ ਹੈ, ਉਹਦੀ ਰਣਨੀਤੀ ਬਣਨੀ ਹੈ, ਉਹਦੀ ਜੋ ਨੀਤੀ ਬਣਨੀ ਹੈ, ਉਹ ਸਾਰੀ ਇਸੇ 'ਤੇ ਡਿਪੈਂਡ ਹੈ ਕਿ ਇਹਨਾਂ ਚੋਣਾਂ ਵਿੱਚ ਕੀ ਕੀਤਾ ਜਾ ਸਕਦਾ ਸੀ, ਕੀਤਾ ਗਿਆ ਨਹੀਂ, ਜਾਂ ਕੀ ਹੋਰ ਕੀਤਾ ਜਾ ਸਕਦਾ, ਕਿੱਥੇ ਨੁਕਸ ਰਹਿ ਗਿਆ। ਇਸ ਦਾ ਇੱਕ ਬੜਾ ਵੱਡਾ ਮੰਥਨ ਤਿੰਨਾਂ ਹੀ ਪਾਰਟੀਆਂ 'ਚ ਹੋਣਾ ਹੈ। ਅਤੇ ਇਸ ਤੋਂ ਵੀ ਜ਼ਿਆਦਾ ਹੋਰ ਵੱਡੀ ਗੱਲ ਇਹ 'ਚ ਆਉਣੀ ਹੈ ਕਿ ਇੱਕ ਆਜ਼ਾਦ ਉਮੀਦਵਾਰ ਖੜ੍ਹਾ ਹੈ, ਜਿਹਦਾ ਇੱਕੋ ਇੱਕ ਯੋਗਤਾ ਉਹਦੀ ਕਿ ਉਹਦਾ ਭਰਾ ਨੇ ਦੋ ਕਤਲ ਕਰਤੇ, ਇੱਕ ਜੇਲ੍ਹ ਤੋਂ ਬਾਹਰ ਕਰਤਾ, ਉਸ ਕਤਲ ਕਰਕੇ ਉਹ ਜੇਲ੍ਹ 'ਚ ਹੈ, ਅਤੇ ਇੱਕ ਜੇਲ੍ਹ ਦੇ ਜਾ ਕੇ ਅੰਦਰ ਕਰਤਾ, ਚਾਹੇ ਬਹੁਤਾ ਕੁੱਟਤਾ ਤਾਂ ਹੋ ਗਿਆ, ਇੱਕ ਦੋ ਦੋ ਕਤਲ ਹੈ। ਉਹਦਾ ਭਰਾ ਜਿਹਦਾ ਕੋਈ ਰਾਜਨੀਤਿਕ ਤਜਰਬਾ ਨਹੀਂ, ਜਿਹਦੀ ਕਿਸੇ ਨੂੰ ਕੋਈ ਪਤਾ ਨਹੀਂ ਕਿ ਉਹਦੀ ਵਿਚਾਰਧਾਰਾ ਕੀ ਹੈ, ਜਿਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਕਿ ਉਹ ਹੈ ਕੌਣ, ਹੈ ਕਿਹੋ ਜਿਹਾ, ਇਸ ਚੋਣ 'ਚ ਉਹ ਵੀ ਉਤਾਰਿਆ ਹੈ। ਉਹਨਾਂ ਲੋਕਾਂ ਨੇ ਜਿਨ੍ਹਾਂ ਵਿੱਚੋਂ ਬਹੁਤੇ ਵੱਖਵਾਦੀ ਨੇ ਜਾਂ ਕਿ ਜੋ ਕੱਟੜਵਾਦੀ ਨੇ ਜਾਂ ਕਿ ਜੋ ਦੇਸ਼ ਨਾਲੋਂ ਅਲੱਗਵਾਦੀ ਨੇ, ਅਲੱਗ ਹੋਣਾ ਚਾਹੁੰਦੇ ਹੈ, ਅਤੇ ਜਿਹੜੇ ਇਹ ਸਿੱਖ ਕੱਟੜਵਾਦ ਦੇ ਸਮਰਥਕ ਹੈ, ਉਹਨਾਂ ਸਾਰਿਆਂ ਨੇ ਖੜ੍ਹਾ ਕਰਤਾ। ਸੋ ਪਹਿਲਾਂ ਵੀ ਇੱਕ ਦੋ ਐਮਪੀ ਜਿੱਤ ਚੁੱਕੇ ਇਸੇ ਮੁੱਦੇ 'ਤੇ, ਇਹ ਤੀਜਾ ਐਮਐਲਏ ਖੜ੍ਹਾ ਹੋਇਆ। ਇਹਦਾ ਵੀ ਮੁੱਦਾ ਇਹੀ ਹੈ ਕਿ ਸਰਕਾਰ ਦੇ ਨਾਲੋਂ ਜਿਹੜੇ ਕੱਟੜਵਾਦੀ ਹੈ, ਕੀ ਸਾਡੀ ਵਿਚਾਰਧਾਰਾ ਕੱਟੜਵਾਦੀ ਜ਼ੋਰ ਫੜ ਰਹੀ ਹੈ ਪੰਜਾਬ 'ਚ, ਕੀ ਇਹਨਾਂ ਦੀ ਸਪੋਰਟ ਵੱਧ ਰਹੀ ਹੈ, ਕੀ ਇਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਨ ਲੱਗੇ ਹੈ, ਅਤੇ ਜੇ ਲੱਗੇ ਤਾਂ ਕਿਉਂ ਕਰਨ ਲੱਗੇ ਹੈ? ਕੀ ਇਹ ਹੋ ਗਿਆ ਕਿ ਜਿਹੜੀਆਂ ਤਿੰਨੋਂ ਪਾਰਟੀਆਂ ਬਾਕੀ ਨੇ, ਕੀ ਇਹਨਾਂ ਤੋਂ ਲੋਕ ਨਿਰਾਸ਼ ਹੁੰਦੇ ਜਾ ਰਹੇ, ਖਾਸ ਕਰਕੇ ਆਮ ਆਦਮੀ ਪਾਰਟੀ ਤੋਂ ਵੀ, ਜਿਹੜੀ ਹੁਣ ਇਸ ਵੇਲੇ ਸਰਕਾਰ 'ਚ ਹੈ, ਤਾਕਤ 'ਚ ਹੈ। ਕੀ ਇਹਨਾਂ ਤਿੰਨਾਂ ਪਾਰਟੀਆਂ ਤੋਂ ਲੋਕ ਨਿਰਾਸ਼ ਹੋ ਰਹੇ ਹੈ? ਜੇ ਉਹ ਜਿੱਤ ਜਾਂਦਾ ਤਾਂ ਇਹ ਸਾਬਤ ਹੋ ਜਾਊਗਾ ਤਿੰਨਾਂ ਪਾਰਟੀਆਂ ਦਾ ਸਾਰਾ ਕੁਝ ਜੋ ਵੀ ਹੁਣ ਤੱਕ ਕਰ ਰਹੀਆਂ, ਜੋ ਕਰ ਸਕਦੀਆਂ, ਉਹ ਸਾਰਿਆਂ ਨੂੰ ਦੁਬਾਰਾ ਜਾਂਚਣਾ ਪਏਗਾ ਕਿ ਸਾਡੇ 'ਚ ਕੀ ਨੁਕਸ ਰਹਿ ਗਿਆ, ਕਿਉਂ ਲੋਕ ਉਧਰ ਉੱਲਰ ਰਹੇ ਹੈ, ਜਿਹੜਾ ਪੰਜਾਬ ਦਾ ਵਖਰੇਵੇਂ ਵੇਲੇ ਲੋਕ ਨੇ ਉਹਨਾਂ ਵੱਲ ਕਿਉਂ ਝੁਕ ਰਹੇ ਹੈ, ਇਹ ਵੇਖਣ ਦੀ ਬੜੀ ਲੋੜ ਪੈਣੀ ਹੈ। ਇਸ ਪਾਰਟੀ 'ਚ ਜੇ ਆਪਾਂ ਹੁਣ ਗੱਲ ਕਰੀਏ ਤਿੰਨਾਂ ਪਾਰਟੀਆਂ ਦੀ, ਇਸ ਚੋਣ ਵਿੱਚ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਹੈ, ਜਿਹਦੇ MLA ਦੀ ਮੌਤ ਹੋਣ ਕਾਰਨ ਇਹ ਸੀਟ ਖਾਲੀ ਹੋਈ ਹੈ, ਜਿਹਦੇ ਜ਼ੋਰ ਲੱਗ ਰਿਹਾ ਕਿ ਇਹ ਸੀਟ ਨੂੰ ਦੁਬਾਰਾ ਫੇਰ ਰੱਖਿਆ ਜਾਵੇ। ਤੇ ਇਸ ਵਿੱਚ ਇਸ ਨੇ ਇੱਕ ਬੜਾ ਵੱਡਾ ਹੋਰ ਬਦਲਾਅ ਲਿਆਂਦਾ ਹੈ ਕਿ ਇਹਨਾਂ ਦਾ ਜਿਹੜਾ ਪਹਿਲਾਂ ਸੀ MLA, ਉਹ ਲਗਭਗ ਕੋਈ 50,000 ਵੋਟਾਂ ਲੈ ਕੇ ਜਿੱਤਿਆ ਸੀ ਤੇ ਜਿਹੜਾ ਦੂਜਾ ਉਸ ਤੋਂ ਹਾਰਨ ਵਾਲਾ MLA ਸੀ, ਉਸ ਨੇ ਕੋਈ 39,500 ਵੋਟਾਂ ਲਈਆਂ ਸੀ। ਇਸ ਵੇਲੇ ਜਿਹੜੀ ਸਰਕਾਰ ਆਪਣੇ ਆਪ ਨੂੰ ਵਾਰ-ਵਾਰ ਢੋਲ ਪਿੱਟ-ਪਿੱਟ ਕੇ, ਰੌਲਾ ਪਾ ਪਾ ਕੇ ਹਮੇਸ਼ਾ ਹਰ ਮੰਚ ਤੇ ਕਹਿੰਦੀ ਹੈ ਕਿ ਅਸੀਂ ਬਹੁਤ ਕੁਝ ਕੀਤਾ ਇਸ ਲੋਕਾਂ ਵਾਸਤੇ, ਪੰਜਾਬ ਲਈ ਅਸੀਂ ਬਹੁਤ ਕੁਝ ਕਰ ਰਹੇ ਹਾਂ, ਬਹੁਤ ਕੁਝ ਹੋ ਗਿਆ, ਬੜਾ ਕੁਝ ਹੋਰ ਕਰਨਾ ਹੈ, ਉਹਨਾਂ ਦੀ ਪਹਿਲੀ ਵਾਰ ਇਹ ਅਖਲਾਕੀ ਹਾਰ ਹੋ ਗਈ। ਉਹਨਾਂ ਨੇ ਅਖਲਾਕੀ ਹਾਰ ਮੰਨ ਲਈ ਹੈ। ਕਿਉਂ? ਕਿਉਂਕਿ ਉਹਨਾਂ ਨੇ ਜਿਹੜਾ ਹਰਿਆ ਹੋਇਆ, ਉਹ ਆਮ ਆਦਮੀ ਪਾਰਟੀ ਦੇ MLA ਤੋਂ ਹਰਿਆ ਹੋਇਆ ਜਿਹੜਾ ਸੀ, ਦੋ ਤਿੰਨ ਵਾਰ MLA ਬਣ ਚੁੱਕਿਆ ਬੰਦਾ, ਅਕਾਲੀ ਦਲ ਵੱਲੋਂ ਚੋਣ ਲੜਿਆ ਸੀ, ਉਸ ਬੰਦੇ ਨੂੰ ਅਪਣਾ ਲਿਆ, ਜਾਂ ਕਹੋ ਕਿ ਉਸ ਬੰਦੇ ਨੂੰ ਅਕਾਲੀ ਦਲ ਤੋਂ ਇੰਪੋਰਟ ਕਰ ਲਿਆ, ਬਰਾਮਦ ਕਰ ਲਿਆ, ਉਸ ਬੰਦੇ ਨੂੰ ਪੱਟ ਕੇ ਆਪਣੇ ਵੱਲ ਲਿਆਂਦਾ ਹੈ। ਤੇ ਕਾਰਨ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੂੰ ਹੁਣ ਲੱਗ ਗਿਆ, ਮਹਿਸੂਸ ਹੋਣ ਲੱਗ ਗਿਆ ਕਿ ਇਹਨਾਂ ਦਾ ਜਿਹੜਾ ਲੋਕਾਂ ਵਿੱਚ ਆਧਾਰ ਖੁਰਦਾ ਜਾ ਰਿਹਾ, ਇਹਨਾਂ ਦਾ ਜਿਹੜਾ ਗ੍ਰਾਫ ਹੈ ਉਹ ਨੀਵਾਂ ਡਿੱਗਦਾ ਜਾ ਰਿਹਾ, ਕਿ ਇਹਨਾਂ ਦੇ ਨਾਲ ਲੋਕ ਹੁਣ ਓਨੇ ਨਹੀਂ ਜਿੰਨੇ ਹੋਣੇ ਚਾਹੀਦੇ ਸੀ। ਸੋ ਇਹਨਾਂ ਨੇ ਇੱਕ ਬੜਾ ਵਧੀਆ ਤਰੀਕਾ ਸੋਚਿਆ ਕਿ ਉਸ MLA ਨੇ ਜਿਹੜੇ ਪਿਛਲੀ ਵਾਰ ਹਾਰਨ ਵੇਲੇ 39,500 ਵੋਟਾਂ ਲਈਆਂ ਸੀ, ਕੁਛ ਉਹਦੀਆਂ ਵੋਟਾਂ ਉਹਦੇ ਨਾਲ ਆਉਣਗੀਆਂ, ਕੁਛ ਜਿਹੜੀਆਂ ਉਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਵੋਟਾਂ ਹੋਣਗੀਆਂ, ਰਲ ਕੇ ਹੋ ਸਕਦਾ ਕਿ ਇਹ ਜਿੱਤ ਜਾਣ। ਤੇ ਇਸ ਜਿੱਤਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਵੀ ਲਾਉਣਗੇ। ਤੇ ਇਸ ਵਿੱਚ ਇਹ ਵੀ ਮੰਨ ਲਿਆ ਗਿਆ ਕਿ ਜਿਹੜੀਆਂ ਸਰਕਾਰ ਹੈ ਉਹ ਦੋਨਾਂ ਤਿੰਨਾਂ ਖੇਤਰਾਂ 'ਚ, ਅਸਲ ਤਾਂ ਸਾਰੇ ਖੇਤਰਾਂ 'ਚ ਬਹੁਤ ਬੁਰੀ ਤਰ੍ਹਾਂ ਨਾਕਾਮ ਹੋ ਚੁੱਕੀ ਹੈ, ਬਹੁਤ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਜਿਹਦੇ ਵਿੱਚੋਂ ਮੁੱਖ ਤੌਰ ਤੇ ਜਿਹਦਾ ਉਹ ਬੜਾ ਦਾਅਵਾ ਕਰਦੇ ਸੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਜੱਗ ਜ਼ਾਹਰ ਹੋ ਗਿਆ ਕਿ ਭ੍ਰਿਸ਼ਟਾਚਾਰ ਤੇ ਇਹਨਾਂ ਦਾ ਕੋਈ ਕੰਟਰੋਲ ਨਹੀਂ, ਕੋਈ ਰੋਕ ਨਹੀਂ ਸਕੇ। ਨਸ਼ੇ ਤੇ ਇਹ ਵੀ ਜੱਗ ਜ਼ਾਹਰ ਹੋ ਗਿਆ, ਨਿੱਤ ਮੌਤਾਂ ਹੁੰਦੀਆਂ ਕਿ ਨਸ਼ੇ ਤੇ ਵੀ ਇਹਨਾਂ ਦਾ ਕੋਈ ਜ਼ੋਰ ਨਹੀਂ, ਕੋਈ ਨਸ਼ੇ ਤੇ ਕੰਟਰੋਲ ਨਹੀਂ ਹੋਇਆ ਕਿਸੇ ਤਰ੍ਹਾਂ ਨਾ। ਤੀਜੀ ਗੱਲ ਕਿ ਖੇਤੀ ਵਾਸਤੇ ਪਾਲਿਸੀ ਵੀ ਨਹੀਂ ਬਣਾ ਸਕਦੇ, ਖੇਤੀ ਖੇਤਰ ਵੀ ਇਹਨਾਂ ਦਾ ਕੋਈ ਕੁਛ ਨਹੀਂ ਕਰ ਸਕੇ। ਜਿਹੜਾ ਇੰਡਸਟਰੀਅਲ ਖੇਤਰ ਹੈ, ਇਹਦੇ ਵਾਸਤੇ ਵੀ ਕੁਛ ਨਹੀਂ ਕਰ ਸਕੇ, ਸਿਹਤ ਵਾਸਤੇ ਵੀ ਖਾਸ ਕੁਛ ਨਹੀਂ ਕਰ ਸਕੇ। ਸੋ ਸਰਕਾਰ ਨੂੰ ਆਪਦੇ ਅੱਗੇ ਹਨੇਰਾ ਦਿਸਦਾ, ਆਪਦਾ ਜਿਹੜਾ ਭਵਿੱਖ ਹੈ ਉਹ ਕੋਈ ਬਹੁਤਾ ਚੰਗਾ ਨਹੀਂ ਜਾਪਦਾ। ਇਸ ਕਰਕੇ ਇਹਨਾਂ ਨੇ ਫਿਰ ਇਹ ਵੱਡਾ ਰਿਸਕ ਲਿਆ ਕਿ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬੰਦਾ ਪੱਟ ਕੇ ਆਪ ਵੱਲੋਂ ਖੜ੍ਹਾ ਕਰ ਲਿਆ, ਯਾਨੀ ਦਲ ਬਦਲੂ ਬੰਦਾ ਖੜ੍ਹਾ ਕਰ ਲਿਆ। ਉਹਦਾ ਇੱਕ ਤਾਂ ਇਹ ਹੈ ਕਿ ਉਹਨੇ ਪਹਿਲੀਆਂ ਆਪਦੀਆਂ ਚੋਣਾਂ ਵਿੱਚ ਜਦੋਂ ਹਾਰਿਆ ਸੀ, ਉਦੋਂ ਕਾਫੀ ਵੋਟਾਂ ਲੈ ਲਈਆਂ ਸੀ। ਦੂਜਾ ਉਹਦਾ ਵੱਡਾ ਜਿਹੜਾ ਗੁਣ ਹੈ, ਉਹ ਇਹ ਪਾਰਟੀ ਅੱਜ ਕੱਲ੍ਹ ਜ਼ੋਰ ਲਾ ਰਹੀ ਹੈ ਉਹ ਗੁਣ ਅਪਣਾਉਣ ਵਾਸਤੇ ਕਿ ਉਹ ਬੰਦਾ ਅਮੀਰ ਬਹੁਤ ਹੈ। ਅਮੀਰ ਹੋਣ ਦਾ ਵੱਡਾ ਫਾਇਦਾ ਇਹ ਹੈ ਕਿ ਵੋਟਾਂ ਵਿਕਣਗੀਆਂ ਬਹੁਤ, ਤੇ ਵੋਟਾਂ ਅਮੀਰ ਬੰਦਾ ਹੀ ਖਰੀਦ ਸਕਦਾ ਹੈ, ਗਰੀਬ ਬੰਦਾ ਵੋਟਾਂ ਖਰੀਦ ਨਹੀਂ ਸਕਦਾ। ਇਸ ਗੱਲ ਨੂੰ ਮੁੱਖ ਰੱਖ ਕੇ, ਦੋ ਗੁਣਾਂ ਨੂੰ ਮੁੱਖ ਰੱਖ ਕੇ ਕਿ ਉਹ ਵੋਟਾਂ ਖਰੀਦਣ ਦੇ ਸਮਰੱਥ ਹੈ, ਅਮੀਰ ਬਹੁਤ ਹੈ, ਤੇ ਦੂਜੀ ਗੱਲ ਕਿ ਕੁਛ ਵੋਟਾਂ ਆਪਦੀਆਂ ਲਿਆਊਗਾ, ਕੁਛ ਆਪ ਦੀਆਂ ਪੈ ਜਾਣਗੀਆਂ ਤੇ ਉਹਦੇ ਜਿੱਤਣ ਦੇ ਆਸਾਰ ਬਣ ਸਕਦੇ ਹਨ। ਕੋਈ ਜ਼ਰੂਰੀ ਨਹੀਂ ਕਿ ਉਹ ਜਿੱਤ ਜੇ। ਇਹ ਵੀ ਕਾਂਗਰਸ ਹੈ, ਜੇ ਆਪਾਂ ਉਹਦੀ ਗੱਲ ਕਰੀਏ, ਕਾਂਗਰਸ ਵੀ ਕਿਸੇ ਵਿਚਾਰਧਾਰਾ ਦੇ ਆਧਾਰ ਤੇ ਨਹੀਂ ਚੋਣ ਲੜ ਰਹੀ। ਕਾਂਗਰਸ ਹੁਣ ਤੱਕ ਤਾਂ ਇਹ ਹਾਲ ਸੀ ਕਾਂਗਰਸ ਦਾ ਕਿ ਇਹ ਧੜਿਆਂ 'ਚ ਵੰਡੀ ਹੋਈ ਸੀ। ਇਹਨਾਂ ਕੋਲੇ ਕੋਈ ਉੱਚ ਪੱਧਰ ਦਾ ਜਾਂ ਕੱਦਾਵਰ ਨੇਤਾ ਕੋਈ ਹੈ ਹੀ ਨਹੀਂ। ਜੇ ਹੈ ਤਾਂ ਪ੍ਰਤਾਪ ਸਿੰਘ ਬਾਜਵਾ ਕੁਛ ਹੈ, ਉਹਦੇ ਇਹ ਸਾਰੇ ਰਲ ਕੇ ਖਿਲਾਫ ਨੇ, ਉਹਨੂੰ ਚੱਲਣ ਦਿੰਦੇ ਨਹੀਂ। ਬਾਕੀ ਸਾਰੇ ਤਕਰੀਬਨ ਇੱਕੋ ਜਿਹੇ ਬਰਾਬਰ ਦੇ ਹੈ ਤੇ ਸਾਰਿਆਂ ਦਾ ਸਟੇਚਰ ਕੋਈ ਬਹੁਤਾ ਵੱਡਾ ਨਹੀਂ, ਸਾਰਿਆਂ ਦਾ ਕੋਈ ਪੋਲੀਟੀਕਲ ਕੱਦ, ਰਾਜਨੀਤਿਕ ਕੱਦ ਕੋਈ ਬਹੁਤਾ ਵੱਡਾ ਨਹੀਂ। ਤੇ ਇਹ ਪੰਜ ਛੇ ਧੜੇ ਆ, ਸਾਰੇ ਬਰਾਬਰ ਦੇ ਆ ਤੇ ਲੜੀ ਜਾਂਦੇ ਸੀ, ਖੱਖੜੀਆਂ ਕਰੇਲੇ ਸੀ ਕਾਂਗਰਸ। ਪਰ ਕਾਂਗਰਸ ਨੇ ਇੱਕ ਗੱਲ, ਇਹਨਾਂ ਦੀ ਹਾਈ ਕਮਾਂਡ ਨੇ, ਕਾਂਗਰਸ ਨੇ ਨਹੀਂ ਕੀਤੀ, ਹਾਈ ਕਮਾਂਡ ਨੇ ਇੱਕ ਗੱਲ ਬੜੀ ਚੰਗੀ ਕੀਤੀ ਕਿ ਐਤਕੀਂ ਇਹਨਾਂ ਨੂੰ ਬਹੁਤ ਦਬਕਾਇਆ, ਬਹੁਤ ਖਿੱਚਿਆ, ਇਹਨਾਂ ਦੀ ਪੂਛ ਬੜੀ ਮਰੋੜੀ ਹੈ, ਬਾਂਹ ਬੜੀ ਮਰੋੜੀ ਹੈ ਕਿ ਤੁਸੀਂ ਜੇ ਜਿੱਤਣਾ ਤਾਂ ਤੁਸੀਂ ਇਕੱਠੇ ਹੋ ਜਾਓ। ਇਕੱਠੇ ਹੁਣ ਜਿੱਤਣ ਦਾ ਇਹਨਾਂ ਦਾ ਭਾਵ ਇਹ ਹੈ ਕਿ ਇਹਨਾਂ ਨੂੰ ਉਮੀਦ ਹੈ ਕਿ ਹੋ ਸਕਦਾ ਆਮ ਆਦਮੀ ਪਾਰਟੀ ਦੁਬਾਰਾ ਸਰਕਾਰ ਨਾ ਬਣਾ ਸਕੇ। ਜੇ ਨਾ ਬਣਾ ਸਕੀ ਤਾਂ ਵੱਡੀ ਉਮੀਦ ਹੈ ਕਿ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ। ਜੇ ਲਮਕਦੀ ਵਿਧਾਨ ਸਭਾ ਨਾ ਬਣੀ, ਹੈਂਗ ਨਾ ਕੀਤੀ, ਤਾਂ ਇਹਨਾਂ ਨੂੰ ਉਮੀਦ ਹੈ ਕਿ ਅਸੀਂ ਬਣਾ ਲਾਂਗੇ। ਤੇ ਇਹਦੇ ਵਾਸਤੇ ਹਾਈ ਕਮਾਂਡ ਨੇ ਇਹਨਾਂ ਨੂੰ ਖਿੱਚਿਆ ਕਿ ਤੁਸੀਂ ਜੇ ਤਾਂ ਇਕੱਠੇ ਹੋ ਜਾਓਗੇ ਤਾਂ ਆਹ ਚੋਣ ਜਿੱਤ ਲਓਗੇ, ਤਾਂ ਤੁਹਾਡੇ ਚਾਂਸ ਹੈ ਨਹੀਂ, ਹੈ ਨਹੀਂ। ਤੇ ਨਾਲ ਉਹਨਾਂ ਨੇ ਇੱਕ ਧਮਕੀ ਦਿੱਤੀ ਹੈ ਕਿ ਜਿਹੜੇ ਇਸ ਚੋਣ 'ਚ ਵੀ ਰਿਚ ਵਿਚ ਕਰਨਗੇ, ਚੰਗੀ ਤਰ੍ਹਾਂ ਜ਼ੋਰ ਨਹੀਂ ਲਾਉਣਗੇ, ਥੋੜ੍ਹਾ ਜਿਹਾ ਪਾਸੇ ਆਸੇ ਹੋਣਗੇ, ਤਾਂ ਉਹਨਾਂ ਨੂੰ ਵਿਧਾਨ ਸਭਾ ਦੀ ਟਿਕਟ ਨਹੀਂ ਮਿਲਣੀ। ਇਸ ਡਰੋਂ ਇਹ ਹੁਣ ਸਾਰੇ ਇਕੱਠੇ ਹੋ ਕੇ ਪੰਜੇ ਛੇ ਗਰੁੱਪ ਬਹੁਤ ਪੂਰਾ ਜ਼ੋਰ ਲਾ ਰਹੇ ਹੈ। ਪਰ ਉਹੀ ਗੱਲ ਇਹ ਹੈ ਕਿ ਇਹਨਾਂ ਕੋਲੇ ਵੀ ਏਜੰਡਾ ਕੋਈ ਨਹੀਂ। ਇਹ ਹੋਰ ਬਹੁਤ ਕੁਝ ਕਹੀ ਜਾ ਰਿਹਾ ਚੋਣ ਮੈਦਾਨ ਵਿੱਚ, ਪਰ ਇਹ ਨਹੀਂ ਕਹਿੰਦੇ ਕਿ ਜੇ ਅਸੀਂ ਜਿੱਤ ਗਏ ਤਾਂ ਕੀ ਕਰਾਂਗੇ। ਇਹ ਤਾਂ ਕਹਿ ਸਕਦੇ ਆ ਕਿ ਅਸੀਂ ਫਲਾਨੀਆਂ ਹੋਰ ਸਹੂਲਤਾਂ ਦੇ ਦਿਆਂਗੇ, ਮੁਫਤ ਦੀਆਂ ਹੋਰ ਰਿਉੜੀਆਂ ਵੰਡ ਦਿਆਂਗੇ, ਤਾਂ ਕਹੀ ਜਾਂਦੇ ਆ। ਪਰ ਇਹਨਾਂ ਕੋਲੇ ਵੀ ਨਾ ਤਾਂ ਖੇਤੀ ਤੇ ਨਾ ਇੰਡਸਟਰੀ ਵਾਸਤੇ ਕੋਈ ਪਾਲਿਸੀ ਨਹੀਂ ਹੈ ਕਿ ਜੇ ਅਸੀਂ ਜਿੱਤ ਗਏ ਤਾਂ ਅਸੀਂ ਆਹ ਪਾਲਿਸੀਆਂ ਇੰਪਲੀਮੈਂਟ ਕਰਾਂਗੇ, ਇਸ ਤਰ੍ਹਾਂ ਨਾਲ ਅਸੀਂ ਪੰਜਾਬ ਨੂੰ, ਜਿਹੜਾ ਇਸ ਵੇਲੇ ਆਪ ਸਰਕਾਰ ਵੇਲੇ ਕਰਜ਼ੇ 'ਚ ਬਹੁਤ ਬੁਰੀ ਤਰ੍ਹਾਂ ਦੱਬਿਆ ਜਾ ਚੁੱਕਾ, ਬਹੁਤ ਹੀ ਬੁਰੀ ਤਰ੍ਹਾਂ, ਇੰਨੀ ਬੁਰੀ ਤਰ੍ਹਾਂ ਕਿ ਜਿੰਨਾ ਵੀ ਕਰਜ਼ਾ ਵੱਧ ਤੋਂ ਵੱਧ ਲਿਆ ਜਾ ਸਕਦਾ ਸੀ, ਇਹ ਸਰਕਾਰ ਨੇ ਲੈ ਲਿਆ। ਤੇ ਇਹ ਕਾਂਗਰਸ ਵਾਲਿਆਂ ਨੇ ਹਾਲ ਤੀਕ ਕੋਈ ਬਿਆਨ ਨਹੀਂ ਦਿੱਤਾ, ਕੋਈ ਦੱਸਿਆ ਨਹੀਂ ਕਿ ਜੇ ਅਸੀਂ ਜਿੱਤ ਗਏ ਤਾਂ ਇਸ ਪੰਜਾਬ ਨੂੰ ਮੁੜ ਪੈਰਾਂ ਤੇ ਖੜ੍ਹਾ ਕਰਨ ਵਾਸਤੇ ਕੀ ਕਰਾਂਗੇ। ਤੀਜੀ ਗੱਲ, ਸ਼੍ਰੋਮਣੀ ਅਕਾਲੀ ਦਲ ਹੈ। ਇਹਨਾਂ ਕੋਲੇ ਇਸ ਵਿਧਾਨ ਸਭਾ 'ਚ ਸਿਰਫ ਇੱਕੋ ਹੀ ਹੈ ਵਿਧਾਇਕਾ। ਜੇ ਇਹ ਜਿੱਤ ਵੀ ਜਾਂਦੇ ਆ, ਫਰਜ਼ ਕਰੋ ਜਿੱਤ ਜਾਂਦੇ ਆ, ਕੋਈ ਉਮੀਦ ਤਾਂ ਹੈ ਨਹੀਂ, ਪਰ ਜੇ ਜਿੱਤ ਜਾਂਦੇ ਆ ਤਾਂ ਵਿਧਾਇਕਾਵਾਂ ਦੋ ਹੋ ਜਾਣਗੀਆਂ, ਦੋ ਨਾਲ ਕੀ ਫਰਕ ਪੈਂਦਾ? ਇਹਦਾ ਵਿਧਾਨ ਸਭਾ 'ਚ ਇਹਦਾ ਕੋਈ ਅਸਰ ਨਹੀਂ ਪੈਣਾ। ਪਰ ਜਿਹੜਾ ਸੁਖਬੀਰ ਬਾਦਲ ਹੈ, ਇਹ ਮੁੱਖ ਮੰਤਰੀ ਬਣਨ ਦੀ ਇੰਨੀ ਤਮੰਨਾ ਰੱਖਦਾ ਹੈ, ਇੰਨੀ ਚਾਹਤ ਰੱਖਦਾ ਹੈ, ਇੰਨਾ ਕਾਹਲਾ ਹੈ ਕਿ ਲੇਲੜੀਆਂ ਕੱਢਦਾ ਫਿਰਦਾ, ਪੈਸੇ ਵੰਡਦਾ ਫਿਰਦਾ। ਸਾਰਾ ਜਿੰਨੇ ਹੜ੍ਹ ਪੀੜਤ ਸੀ, ਹੜ੍ਹ ਹੋਏ ਸੀ, ਆਏ ਸੀ, ਉਹਨਾਂ ਪਿੰਡਾਂ 'ਚ ਤੁਰਿਆ ਫਿਰਿਆ, ਪੈਸੇ ਵੰਡਦਾ ਫਿਰਿਆ, ਉਹਨਾਂ ਕੰਮ ਕਰਦਾ ਫਿਰਿਆ, ਦਿਨ ਰਾਤ ਇੱਕ ਕਰਤੀ। ਇਹਦਾ ਮੰਤਵ ਤੇ ਏਜੰਡਾ ਸਿਰਫ ਇੱਕੋ ਹੀ ਹੈ ਕਿ ਅਗਲੀ ਵਾਰ ਇਸ ਨੇ ਮੁੱਖ ਮੰਤਰੀ ਬਣਨਾ ਹੈ। ਜਿਹੜੀ ਇਹਦੀ ਪਾਰਟੀ ਹੈ, ਉਹ ਪਾਰਟੀ ਦਾ ਹਾਲ ਇਹ ਹੈ ਕਿ ਉਹ ਸੁਖਬੀਰ ਬਾਦਲ ਤੋਂ ਸ਼ੁਰੂ ਹੁੰਦੀ ਹੈ ਤੇ ਸੁਖਬੀਰ ਬਾਦਲ ਤੇ ਆ ਕੇ ਖਤਮ ਹੋ ਜਾਂਦੀ ਹੈ। ਇਹਦੇ ਕੋਲੇ ਨਾ ਦੂਜੀ ਕਤਾਰ ਦਾ ਕੋਈ ਬੰਦਾ ਹੈ, ਨਾ ਇਹਦੇ ਕੋਲੇ ਤੀਜੀ ਕਤਾਰ ਦਾ ਕੋਈ ਬੰਦਾ ਹੈ। ਇਹਦਾ ਤਾਂ ਸਿੱਧਾ ਲੋਕਾਂ ਨਾਲ ਰਾਬਤਾ ਪੈਦਾ ਕਰਨਾ ਚਾਹੁੰਦਾ ਹੈ ਤੇ ਇੱਕੋ ਇੱਕ ਏਜੰਡਾ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਮੁੱਖ ਮੰਤਰੀ ਬਣ ਕੇ ਕੀ ਕਰਨਾ ਹੈ, ਇਸ ਬਾਰੇ ਵੀ ਕੁਛ ਨਹੀਂ ਦੱਸਦਾ। ਪੰਜਾਬ ਬਾਰੇ ਕੀ ਕਰੇਗਾ, ਕੁਛ ਨਹੀਂ ਦੱਸਦਾ। ਨਾ ਇਹਦੇ ਕੋਲੇ ਕੋਈ ਹੈ ਹੀ। ਪਿਛਲੀ ਵਾਰ ਤਾਂ ਇਹਦਾ ਇਹ ਸੀ ਕਿ ਇਹ ਮੁੱਖ ਮੰਤਰੀ ਤਾਂ ਨਹੀਂ ਸੀ, ਪਰ ਐਕਟਿੰਗ ਮੁੱਖ ਮੰਤਰੀ ਸੀਗਾ ਹੀ, ਤੇ ਇਹ ਹਮੇਸ਼ਾ ਇੱਕੋ ਕਹਿੰਦਾ ਹੁੰਦਾ ਸੀ ਕਿ ਮੈਂ ਦੁਨੀਆ ਭਰ ਦੇ ਸਭ ਤੋਂ ਅਮੀਰ ਜੱਟ ਬਣਨਾ ਹੈ, ਤੇ ਉਸ ਲਕਸ਼ ਦੇ ਇਹ ਨੇੜੇ ਪਹੁੰਚ ਗਿਆ। ਤੇ ਹੁਣ ਵੀ ਸ਼ਾਇਦ ਇਹਦਾ ਇਹ ਹੈ ਕਿ ਮੈਂ ਇੱਕ ਵਾਰੀ ਫੇਰ ਮੁੱਖ ਮੰਤਰੀ ਬਣ ਜਾਂ ਤੇ ਜਿੰਨਾ ਕੁ ਕਸਰ ਰਹਿ ਗਈ ਸੀ ਉਨੀ ਕੁ ਪੂਰੀ ਕਰਕੇ ਸਾਰੀ ਦੁਨੀਆ 'ਚੋਂ ਸਭ ਤੋਂ ਅਮੀਰ ਜੱਟ ਬਣ ਜਾਂ। ਇਹੀ ਇਹਦਾ ਹੋ ਸਕਦਾ ਕਿ ਸਭ ਤੋਂ ਵੱਡਾ ਏਜੰਡਾ ਹੋਵੇ, ਇਹੀ ਇਹਦਾ ਕਾਰਨ ਹੋਵੇ। ਚੌਥਾ ਜਿਹੜਾ 'ਚ ਵੈਸੇ ਤਾਂ 15 ਕੈਂਡੀਡੇਟ ਹੈ, ਬਾਕੀ ਕਿਸੇ ਗਿਣਤੀ 'ਚ ਨਹੀਂ ਆਉਂਦੇ, ਨਾ ਹੀ ਕਿਸੇ ਨੇ ਕੋਈ ਬਹੁਤਾ ਗਿਣਿਆ ਹੀ ਹੈ। ਜਿਹੜਾ ਚੌਥਾ ਕੈਂਡੀਡੇਟ ਹੈ, ਉਹ ਇੱਕ ਉਹ ਬੰਦਾ ਹੈ ਜਿਹਦੇ ਭਰਾ ਨੇ ਇੱਕ ਹਿੰਦੂ ਧਾਰਮਿਕ ਨੇਤਾ, ਜਿਹੜਾ ਸਿੱਖਾਂ ਦੇ ਖਿਲਾਫ ਬਹੁਤ ਬੋਲਦਾ ਸੀ, ਬਹੁਤ ਭਕਾਈ ਤੱਕ ਮਾਰਦਾ ਸੀ, ਉਹਦਾ ਕਤਲ ਕਰਤਾ। ਉਹਦੇ ਕਤਲ ਕਰਕੇ ਉਹ ਜੇਲ੍ਹ 'ਚ ਬੰਦ ਹੈ। ਜੇਲ੍ਹ 'ਚ ਬੰਦ ਹੋ ਕੇ ਹੁੰਦੇ ਹੋਏ ਉਸਨੇ ਕੋਈ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ 'ਤੇ ਬਹੁਤ ਤਸ਼ੱਦਦ ਕੀਤਾ ਸੀ, ਉਹਨਾਂ ਨੂੰ ਕੁੱਟ ਬੈਠਾ, ਜ਼ਿਆਦਾ ਕੁੱਟਤਾ, ਉਹਨਾਂ 'ਚੋਂ ਇੱਕ ਮਰ ਗਿਆ। ਇਸ ਵੇਲੇ ਉਹਦੇ ਸਿਰ ਦੋ ਕਤਲ ਹੈ। ਤੇ ਪੰਜਾਬ ਦੇ ਲੋਕਾਂ 'ਚ ਇੱਕ ਪ੍ਰਵਿਰਤੀ ਹੈ ਕਿ ਅਸੀਂ ਜਿਹੜੇ ਕਾਤਲ ਬੰਦੇ ਆ, ਉਹਨਾਂ ਨੂੰ ਹੀਰੋ ਮੰਨ ਲੈਂਦੇ ਹਾਂ, ਉਹਨਾਂ ਨੂੰ ਬਹੁਤ ਵਧੀਆ ਮੰਨਦੇ ਹਾਂ, ਵਧੀਆ ਬੰਦੇ ਮੰਨਦੇ ਹਾਂ, ਤੇ ਉਸ ਨੂੰ ਤਾਂ ਨਹੀਂ ਸੀ ਖੜ੍ਹਾ ਕੀਤਾ ਜਾ ਸਕਦਾ ਕਿਉਂਕਿ ਜੇਲ੍ਹ 'ਚ ਬੰਦ ਹੈ, ਦੋ ਕਤਲ ਇਹਦੇ ਨੇ। ਦੂਜਾ ਇਹਨੂੰ ਫਿਰ ਐਂ ਕੀਤਾ ਕਿ ਉਹਦਾ ਇੱਕ ਛੋਟਾ ਭਰਾ ਹੈ, ਜਿਹਦੇ ਬਾਰੇ ਕਿਸੇ ਨੂੰ ਕੁਛ ਪਤਾ ਨਾ ਹੀ ਉਹਦੀ ਕੋਈ ਰਾਜਨੀਤੀ 'ਚ ਆਇਆ ਸੀ ਹੁਣ ਤੀਕ, ਨਾ ਹੀ ਉਹ ਕੋਈ ਬਹੁਤਾ ਸੋਸ਼ਲ ਕੰਮਾਂ 'ਚ ਹੀ ਆਇਆ, ਉਸ ਨੂੰ ਖੜ੍ਹਾ ਕਰਤਾ। ਉਸ ਨੂੰ ਇਸ ਵੇਲੇ ਜਿੰਨੀਆਂ ਵੀ ਵੱਖਵਾਦੀ ਤੇ ਅੱਤਵਾਦੀ ਤੇ ਰੂੜ੍ਹਵਾਦੀ ਤੇ ਜਿੰਨੀਆਂ ਵੀ ਇਹ ਕੱਟੜਪੰਥੀ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ, ਉਹ ਸਾਰੀਆਂ ਉਹਦੀ ਮਦਦ ਕਰ ਰਹੀਆਂ। ਸਿਮਰਨਜੀਤ ਮਾਨ ਵੀ ਮਦਦ ਕਰੀ ਜਾਂਦਾ ਹੈ, ਵਾਰਸ ਪੰਜਾਬ ਦੇ ਵਾਲੇ ਵੀ ਮਦਦ ਕਰੀ ਜਾਂਦੇ ਹੈ, ਜਿਹੜੇ ਕੋਈ ਹੋਰ ਛੋਟੇ ਮੋਟੇ ਗੈਂਗਸਟਰ ਹੈ ਜਾਂ ਜਿਹੜੇ ਕੋਈ ਧਾਰਮਿਕ ਨੇਤਾ ਆਪਦੇ ਆਪ ਨੂੰ ਕਹਿੰਦੇ ਹੈ ਤੇ ਇਹ ਕਹਿੰਦੇ ਆ ਕਿ ਸਿੱਖਾਂ ਨੇ ਤਾਂ ਭਾਰਤ ਨਾਲ ਰਹਿਣਾ ਹੀ ਨਹੀਂ, ਉਹ ਸਾਰੇ ਉਹਦੀ ਮਦਦ ਕਰਦੇ ਆ। ਇਸ ਕਰਕੇ ਇਸ ਵੇਲੇ ਦੀ ਹਾਲਤ ਐਸੀ ਬਣੀ ਹੋਈ ਹੈ ਕਿ ਉਹ ਬਾਕੀ ਤਿੰਨਾਂ ਦੇ ਲਗਭਗ ਬਰਾਬਰ ਭਿੜ ਰਿਹਾ। ਕੋਈ ਵੱਡੀ ਗੱਲ ਨਹੀਂ ਜੇ ਮੂਹਰੇ ਵੀ ਨਿਕਲ ਜੇ। ਇਹ ਜਿਹੜਾ ਇਲਾਕਾ ਤਰਨਤਾਰਨ, ਇਹਦਾ ਇਤਿਹਾਸ ਹੈ ਕਿ ਇਹ ਇਹੋ ਜਿਹੇ ਲੋਕਾਂ ਨੂੰ ਜ਼ਿਆਦਾ ਪਸੰਦ ਕਰਦਾ ਹੈ। ਸੋ ਚੌਥਾ ਇਹ ਹੈ ਕਿ ਇਹ ਬੰਦਾ ਵੀ ਬਰਾਬਰ ਦਾ ਹੋ ਗਿਆ। ਇਸ ਵੇਲੇ ਇਹਨਾਂ ਚਾਰਾਂ 'ਚ ਮੁਕਾਬਲਾ ਹੈ। ਤੇ ਪਰ ਦਿਲਚਸਪ ਗੱਲ ਇਹ ਹੈ ਕਿ ਚਾਰਾਂ ਕੋਲੇ ਵੀ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਇਹਦੀ ਪ੍ਰੋਗਰੈਸ ਵਾਸਤੇ, ਇਹਨੂੰ ਉੱਚਾ ਚੁੱਕਣ ਵਾਸਤੇ, ਇਹਨੂੰ ਠੀਕ ਬਣਾਉਣ ਵਾਸਤੇ, ਇਹਦੀ ਆਰਥਿਕ ਦਸ਼ਾ ਠੀਕ ਕਰਨ ਵਾਸਤੇ ਕਿਸੇ ਕੋਲੇ ਕੋਈ ਏਜੰਡਾ ਨਹੀਂ। ਨਾ ਹੀ ਲੋਕਾਂ ਨੇ ਪੁੱਛਿਆ ਹੀ ਕਿ ਤੁਹਾਡੇ ਕੋਲੇ ਕੀ ਏਜੰਡਾ ਹੈ। ਤਿੰਨਾਂ ਕੋਲੇ ਕੋਈ ਏਜੰਡਾ ਨਹੀਂ। ਜਿੱਤ ਰਿਹਾ ਇਹਦਾ ਇੱਕੋ ਇੱਕ, ਬਸ ਇੱਕੋ ਇੱਕ, ਇਸ ਜਿਹੜੀ ਚੋਣ ਹੈ, ਇਹਦਾ ਇੱਕੋ ਇੱਕ ਹੀ ਨਿਸ਼ਾਨਾ ਹੈ ਕਿ ਇਸ ਨੇ ਅਗਲੀਆਂ ਜਿਹੜੀਆਂ 2027 ਦੀਆਂ ਚੋਣਾਂ ਹੈ, ਉਹਦੇ ਵਾਸਤੇ ਇੱਕ ਰਾਹ ਪੱਧਰਾ ਕਰਨਾ ਹੈ। ਇਹਨੇ ਇੱਕ ਰਸਤਾ ਬਣਾਉਣਾ ਹੈ ਜਿਹਦੇ 'ਚ ਸਾਰੀਆਂ ਜਿੰਨੀਆਂ ਵੀ ਤਿੰਨੇ ਪਾਰਟੀਆਂ ਤੇ ਚੌਥਾ ਇਹ ਜਿਹੜਾ ਆਜ਼ਾਦ ਉਮੀਦਵਾਰ ਹੈ, ਇਹ ਸਾਰੇ ਇਹ ਵੇਖਣਗੇ ਕਿ 2027 ਦੀਆਂ ਚੋਣਾਂ ਕਿਵੇਂ ਲੜੀਆਂ ਜਾਣ। ਇਹ ਚੋਣ ਦੱਸੂ ਕਿ ਕੀ ਕੀ ਤੁਹਾਡੇ 'ਚ ਨੁਕਸ ਰਹਿ ਗਿਆ। ਇਹ ਚੋਣ ਦੱਸੂ ਕਿ ਕੀ ਕੀ ਹੋਰ ਕਰਨਾ ਚਾਹੀਦਾ। ਇਹ ਦੱਸੂ ਕਿ ਕੀ ਤੁਹਾਨੂੰ ਮੁੱਦੇ ਉਠਾਉਣੇ ਚਾਹੀਦੇ ਕਿ ਨਹੀਂ ਚਾਹੀਦੇ, ਕਿ ਕੋਈ ਲੋੜ ਨਹੀਂ, ਕਿ ਵੋਟਾਂ ਖਰੀਦ ਕੇ ਹੀ ਬਣ ਜਾਣਾ ਸਾਰਾ ਕੁਛ। ਇਹ ਸਾਰੇ ਜਿਹੜਾ ਨੈਰੇਟਿਵ ਹੈ, ਇਹ 2027 ਚੋਣ ਦਾ ਸੈੱਟ ਕਰਨ ਵਾਲਾ ਇਹ ਜਿਹੜੀ ਹੈਗੀ ਹੈ ਤਰਨਤਾਰਨ ਚੋਣ ਹੋ ਰਹੀ ਹੈ। ਤੇ ਦੇਖੋ, ਇਹਦੇ ਨਤੀਜੇ ਕੁਛ ਵੀ ਨਿਕਲ ਸਕਦੇ ਹੈ, ਪਰ ਇਹਨਾਂ ਦੇ ਕੌਣ ਜਿੱਤਦਾ ਹੈ, ਇਹਦੇ ਨਾਲ ਆਮ ਜਨਤਾ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਕੋਈ ਜਿੱਤ ਜੇ, ਗੱਲ ਇੱਕੋ ਹੀ ਹੈ ਕਿ ਇਹਨਾਂ ਨੇ ਤਾਂ ਆਪੋ ਆਪਣਾ ਰਾਜ ਸਥਾਪਿਤ ਕਰਨ ਵਾਸਤੇ ਇੱਕ ਸਟ੍ਰੈਟਜੀ ਬਣਾਉਣੀ ਹੈ, ਇੰਨਾ ਹੀ ਕਰਨਾ ਹੈ। ਸਤਿ ਸ੍ਰੀ ਅਕਾਲ।